ਹਾਂਜੀ ਜਸਪ੍ਰੀਤ ਜੀ, ਕੀ ਕਾਰਨ ਆ ਜਿਹੜਾ ਤੁਸੀਂ ਧਰਨਾ ਲਗਾਇਆ ਅੱਜ?
ਪ੍ਰਸ਼ਾਸਨ ਨੇ ਆ ਕੇ ਸਟੇਜ ਲਵਾਈ ਆ, ਸਾਰਾ ਕੁਝ ਹੋ ਗਿਆ। ਬੱਚੇ ਫਰੀਦਕੋਟ ਤੋਂ, ਲੁਧਿਆਣੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਟੀਮਾਂ ਐਂਟਰ ਕਰਾ ਚੁੱਕੇ ਨੇ। ਹੁਣ ਸਾਨੂੰ ਕਹੇ ਰੋਕੀ ਜਾ ਰਹੇ ਨੇ ਵੀ ਟੂਰਨਾਮੈਂਟ ਰੋਕ ਲਓ।
ਕਾਰਨ ਦੱਸੋ ਸਾਨੂੰ ਬੰਦ ਕਰਨ ਦਾ, ਕਾਰਨ ਤਾਂ ਦੱਸੋ ਸਾਨੂੰ ਵੀ ਤੁਹਾਡੇ ਤੇ ਸਿਆਸੀ ਪ੍ਰੈਸ਼ਰ ਹੈ, ਕੀ ਚੀਜ਼ ਹੈ, ਦੱਸੋ ਸਾਨੂੰ।
ਇੱਕ ਪਾਸੇ ਤਾਂ ਇਹ ਜਿਹੜੀ ਸਰਕਾਰ ਆ ਖੇਡਾਂ ਕਰਾਉਣ ਨੂੰ ਕਹਿ ਰਹੀ ਆ, ਆ ਖੇਡਾਂ ਹੀ ਹੋ ਰਹੀਆਂ ਨੇ, ਇਹ ਕੀ ਹੋ ਰਿਹਾ? ਇਹ ਕਿਹੜਾ ਨਸ਼ੇ ਹੋ ਰਹੇ ਨੇ?
ਇੱਕ ਗੱਲ ਮੈਂ ਠੋਕ ਕੇ ਕਹਿਣਾ ਵੀ ਜਿਹੜਾ ਵੀ ਕੰਮ ਹੋ ਰਿਹਾ ਇਹ ਇਹ ਐਮਐਲਏ ਨਾਭਾ ਦੇਵ ਮਾਨ ਦੇ ਬੰਦ ਕਰਾ ਰਿਹਾ ਸਾਡਾ ਟੂਰਨਾਮੈਂਟ, ਉਹਨੂੰ ਜੋ ਵੀ ਰੰਜਿਸ਼ ਆ ਸਾਡੇ ਨਾਲ ਆ ਕੇ ਗੱਲ ਕਰੇ।
ਬੱਚੇ ਖੇਡਣ ਨੂੰ ਤਿਆਰ ਨੇ, ਸਾਰਾ ਪ੍ਰਬੰਧ ਤਿਆਰ ਆ। ਡੇਢ ਘੰਟਾ ਹੋ ਗਿਆ ਵੇਟ ਕਰਦੇ ਨੂੰ, ਅੱਧਾ ਘੰਟਾ ਹੋਰ ਕਿਹਾ ਸੀ, ਅੱਧਾ ਘੰਟਾ ਹੋਰ ਉਡੀਕ ਲੈਂਦੇ ਆ। ਨਹੀਂ ਇੱਥੋਂ ਇਹ ਸਾਰਾ ਕੁਝ ਇੱਕਣੇ ਜੀ ਮੈਂ ਭਾਦਸੋਂ ਰੋਡ ਜਾਮ ਕਰੂੰਗਾ।
ਕਹਿੰਦੇ ਲੜਾਈ ਪੈ ਜੂ, ਲੜਾਈ ਪੈ ਜੂ, ਪ੍ਰਸ਼ਾਸਨ ਦਾ ਕੀ ਕੰਮ ਹੈ? ਲੜਾਈ ਪੈ ਜੂ, ਪ੍ਰਸ਼ਾਸਨ ਦਾ ਕੰਮ ਲੜਾਈ ਰੋਕਣਾ ਹੀ ਹੁੰਦਾ। ਪ੍ਰਸ਼ਾਸਨ ਲਾਵੇ ਉਰੇ, ਹਾਂ ਵੀਹ ਪੁਲਿਸ ਵਾਲੇ ਨੇ ਚਾਲੀ ਲਾ ਦੇਵੇ, ਜਿਹੜਾ ਸ਼ਰਾਰਤੀ ਅਨਸਰ ਆ ਲੜਾਈ ਕਰਦਾ ਚੱਕ ਕੇ ਅੰਦਰ ਦੋ।
ਪ੍ਰਸ਼ਾਸਨ ਨੇ ਲਵਾ ਰਿਹਾ, ਪ੍ਰਸ਼ਾਸਨ ਨੇ ਰੋਕੀ ਜਾ ਰਿਹਾ, ਸਾਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਤਾਂ ਅਸੀਂ ਉਹ ਫੁੱਦੂ ਆ।
ਦੇਖੋ ਬ੍ਰਦਰ, ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ। ਲਾਅ ਐਂਡ ਆਰਡਰ ਦੇ ਸੰਬੰਧ ਚ ਅਸੀਂ ਤਾਂ ਹੀ ਅਗਾਹ ਕਰਨਾ ਹੈ, ਤਾਂ ਹੀ ਰੋਕਣਾ।
ਸਾਨੂੰ ਜਵਾਬ ਦਵੇ ਆ ਕੇ। ਅਸੀਂ ਇੱਥੇ ਖੜੇ ਆ, ਜਦ ਤੱਕ ਰੋਡ ਬੰਦ ਰਹੂਗਾ, ਜਦ ਤੱਕ SHO ਭਾਦਸੋਂ ਇੱਥੇ ਸਾਡੇ ਵਿੱਚ ਨਹੀਂ ਆ ਜਾਂਦਾ। ਇਹ ਤੋਂ ਬਾਅਦ ਅਸੀਂ ਭਾਦਸੋਂ ਵੀ ਬੰਦ ਕਰਾਂਗੇ ਰੋਡ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਨਾਭਾ ਦੇ ਪਿੰਡ ਰਾਇਮਲ ਮਾਜਰੀ ਦਾ ਮਸ਼ਹੂਰ ਗੁੱਗਾ ਮਾੜੀ ਮੇਲਾ, ਜਿਸ ਦੀਆਂ ਤਰੀਕਾਂ ਪੰਦਰਾਂ, ਸੋਲਾਂ, ਸਤਾਰਾਂ ਸੀ। ਸੋ ਅੱਜ ਮੇਲੇ ਦੀ ਸ਼ੁਰੂਆਤ ਸੀ, ਟੂਰਨਾਮੈਂਟ ਵੀ ਹੁੰਦਾ ਸੀ, ਪਰ ਇੱਥੇ ਮੇਲੇ ਨੂੰ ਜਿੱਥੋਂ ਰਸਤਾ ਮੁੜਦਾ ਏ, ਪਿੰਡ 'ਚ ਨੂੰ ਰਸਤਾ ਮੁੜਦਾ ਏ, ਪਿੰਡ ਦੇ ਨੌਜਵਾਨਾਂ ਵੱਲੋਂ, ਖਿਡਾਰੀਆਂ ਵੱਲੋਂ ਧਰਨਾ ਲਗਾਇਆ ਗਿਆ। ਧਰਨੇ ਦਾ ਕੀ ਕਾਰਨ ਆ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਸਪ੍ਰੀਤ ਜੀ ਨੇ ਸਾਡੇ ਨਾਲ, ਕਲੱਬ ਪ੍ਰਧਾਨ ਨੇ। ਹਾਂਜੀ ਜਸਪ੍ਰੀਤ ਜੀ, ਕੀ ਕਾਰਨ ਆ ਜਿਹੜਾ ਤੁਸੀਂ ਧਰਨਾ ਲਗਾਇਆ ਅੱਜ?
ਕਾਰਨ ਸਾਡੇ ਕੋਲ ਤਕਰੀਬਨ ਸਾਰੀਆਂ ਮਨਜ਼ੂਰੀਆਂ ਨੇ ਜੀ, ਨਾਭਾ ਕੋਰਟ ਵੱਲੋਂ ਆਰਡਰ ਹੋਏ ਵੇ ਨੇ, ਐਸਡੀਐਮ ਮੈਡਮ ਦੀ ਸਾਡੇ ਕੋਲ ਮਨਜ਼ੂਰੀ ਹੈ, ਪਰ SHO ਕਹਿੰਦਾ ਵੀ ਇਹਨੂੰ ਬੰਦ ਕਰੋ ਹਲੇ।
ਅੱਛਾ।
ਹਾਂ, ਕਹਿੰਦਾ ਵੀ ਜਦ ਮੈਂ ਆਉਂ, ਡੇਢ ਵਜੇ ਆਉਂਗਾ ਮੈਂ, ਵੀ ਜਦ ਚਾਲੂ ਕਰਾਂਗੇ। ਕਾਰਨ ਦੱਸੋ ਸਾਨੂੰ ਬੰਦ ਕਰਨ ਦਾ, ਕਾਰਨ ਤਾਂ ਦੱਸੋ ਸਾਨੂੰ ਵੀ ਤੁਹਾਡੇ ਤੇ ਸਿਆਸੀ ਪ੍ਰੈਸ਼ਰ ਹੈ, ਕੀ ਚੀਜ਼ ਹੈ, ਦੱਸੋ ਸਾਨੂੰ, ਅਸੀਂ ਫਿਰ ਉਸ ਹਿਸਾਬ ਨਾਲ ਗੱਲ ਕਰੀਏ।
ਕੀ ਕਹਿੰਦੇ ਫਿਰ SHO ਸਾਹਿਬ ਨਾਲ ਹੋਈ ਕੋਈ ਗੱਲ?
SHO ਸਾਹਿਬ ਨਾਲ ਗੱਲ ਹੋਈ ਹੈ ਜੀ, ਕਹਿੰਦੇ ਡੇਢ ਵਜੇ ਆਵਾਂਗੇ, ਡੇਢ ਵਜੇ ਆ ਕੇ ਦੇਖ।
ਨਹੀਂ, ਕਾਰਨ ਕਾਰਨ ਕੀ ਹੈ ਦੱਸਿਆ?
ਕਾਰਨ ਹੀ ਨਹੀਂ ਦੱਸ ਰਹੇ ਜੀ, ਕਾਰਨ ਕਹਿੰਦੇ ਆ ਕੇ ਦੱਸਾਂਗੇ, ਜਦੋਂ ਆਵਾਂਗੇ ਫੇਰ ਕਾਰਨ ਦੱਸਾਂਗੇ। ਹਾਂ ਜੀ, ਇਹ ਤਾਂ ਕੋਈ ਸਿਆਸੀ, ਇਹ ਹੋ ਸਕਦਾ ਵੀ ਸਿਆਸੀ ਪ੍ਰੈਸ਼ਰ ਆ ਉਹਨਾਂ ਤੇ, ਜੋ ਵੀ ਆ ਸਾਨੂੰ ਖੁੱਲ ਕੇ ਦੱਸਣ।
ਹਾਂ, ਇੱਕ ਗੱਲ ਮੈਂ ਠੋਕ ਕੇ ਕਹਿਣਾ ਵੀ ਜਿਹੜਾ ਵੀ ਕੰਮ ਹੋ ਰਿਹਾ ਇਹ ਇਹ ਐਮਐਲਏ ਨਾਭਾ ਦੇਵ ਮਾਨ ਦੇ ਬੰਦ ਕਰਾ ਰਿਹਾ ਸਾਡਾ ਟੂਰਨਾਮੈਂਟ। ਉਹਨੂੰ ਜੋ ਵੀ ਰੰਜਿਸ਼ ਆ ਸਾਡੇ ਨਾਲ ਆ ਕੇ ਗੱਲ ਕਰੇ। ਹਾਂ, ਉਹ ਬੰਦ ਕਰਵਾ ਰਿਹਾ, ਕਦੇ ਦਿੱਲੀ ਤੋਂ ਫੋਨ ਕਰਵਾਉਂਦਾ, ਕਦੇ ਕਿਤੋਂ ਫੋਨ ਕਰਵਾਉਂਦਾ। ਆ ਕੇ ਬੈਠੇ ਸਾਡੇ 'ਚ, ਸਾਨੂੰ ਦੱਸੇ ਕੀ ਨੁਕਸ ਹੈ, ਕੀ ਦਿੱਲੀ ਤੋਂ ਹੀ ਫੋਨ ਆਉਂਦੇ ਨੇ ਜੀ।
ਤੋਂ ਫੋਨ ਆਉਂਦੇ ਨੇ?
ਅੱਜ ਵੀ ਜੋ ਫੋਨ ਆ ਦਿੱਲੀ ਤੋਂ ਆਇਆ, ਉਹ ਸਾਰਾ ਪ੍ਰਸ਼ਾਸਨ ਤੇ ਦਬਾਅ ਆ। ਹਾਂ, ਕਹਿੰਦੇ ਲੜਾਈ ਪੈ ਜੂ, ਲੜਾਈ ਪੈ ਜੂ। ਪ੍ਰਸ਼ਾਸਨ ਦਾ ਕੀ ਕੰਮ ਹੈ? ਲੜਾਈ ਪੈ ਜੂ, ਪ੍ਰਸ਼ਾਸਨ ਦਾ ਕੰਮ ਲੜਾਈ ਰੋਕਣਾ ਹੀ ਹੁੰਦਾ। ਪ੍ਰਸ਼ਾਸਨ ਲਾਵੇ ਉਰੇ, ਹਾਂ, ਵੀਹ ਪੁਲਿਸ ਵਾਲੇ ਨੇ ਚਾਲੀ ਲਾ ਦੇਵੇ, ਜਿਹੜਾ ਸ਼ਰਾਰਤੀ ਅਨਸਰ ਆ ਲੜਾਈ ਕਰਦਾ ਚੱਕ ਕੇ ਅੰਦਰ ਦੋ। ਕਿਉਂ ਡਰਦੇ ਨੇ? ਕੀ ਕੀ ਘਾਟ ਕੀ ਹੈ
ਘਾਟ ਕੀ ਦਿਖ ਰਹੀ ਆ?
ਇਹ ਤਾਂ ਸਿਆਸੀ ਰੰਜਿਸ਼ ਹੈ ਜੀ, ਕੁਝ ਨਹੀਂ ਹੈਗਾ। ਸਿਆਸੀ ਰੰਜਿਸ਼ ਦੇ ਚੱਲਦੇ ਪਾਸੋਂ SHO ਤੇ ਦਬਾਅ ਇੰਨਾ ਬਣ ਗਿਆ, ਉਹ ਮਜਬੂਰ ਹੋ ਗਿਆ। ਜਦੋਂ ਦਾ SHO ਪਾਸੋਂ ਇੱਥੇ ਆਇਆ, ਰੋਜ਼ ਧਰਨਾ ਲੱਗਦਾ, ਰੋਜ਼। ਇੱਕ ਇੱਕ ਦਿਨ ਵੀ ਇਹੋ ਜਿਹਾ ਦੱਸੋ ਵੀ ਜਿਹੜੇ ਦਿਨ ਭਾਦਸੋਂ ਚੌਕ ਦੇ ਵਿੱਚ ਧਰਨਾ ਨਾ ਲੱਗਿਆ ਹੋਵੇ। ਕੀ ਗੱਲ ਵੀ ਇਹ ਇਨਸਾਫ ਨਹੀਂ ਕਰਦਾ? ਕਿਉਂ ਨਹੀਂ ਇਨਸਾਫ ਕਰਦਾ? ਸਾਨੂੰ ਜਵਾਬ ਦੇਵੇ ਆ ਕੇ। ਅਸੀਂ ਇੱਥੇ ਖੜੇ ਆ, ਜਦ ਤੱਕ ਰੋਡ ਬੰਦ ਰਹੂਗਾ, ਜਦ ਤੱਕ SHO ਭਾਦਸੋਂ ਇੱਥੇ ਸਾਡੇ ਵਿੱਚ ਨਹੀਂ ਆ ਜਾਂਦਾ। ਇਹ ਤੋਂ ਬਾਅਦ ਅਸੀਂ ਭਾਦਸੋਂ ਵੀ ਬੰਦ ਕਰਾਂਗੇ ਰੋਡ।
ਕੀ ਆ ਸਰਪੰਚ ਸਾਹਿਬ ਕਾਰਨ? ਟੂਰਨਾਮੈਂਟ ਦੀ ਤਿਆਰੀ ਸੀ ਜੀ, ਲੱਗੇ ਵੇ ਹੋ ਸਵੇਰ ਤੋਂ, ਤੇ ਤੁਸੀਂ ਵੀਡੀਓ ਵੀ ਪਾਈ ਆ ਕਿ ਟੂਰਨਾਮੈਂਟ ਭਾਈ ਸ਼ਾਂਤੀ ਨਾਲ ਕਰਵਾਵਾਂਗੇ, ਸਾਰੇ ਪ੍ਰਬੰਧ ਨੇ, ਸਾਰੀਆਂ ਮਨਜ਼ੂਰੀਆਂ ਮਿਲੀਆਂ ਹੋਈਆਂ ਨੇ, ਫੇਰ ਵੀ ਧਰਨਾ ਲਾਉਣਾ ਪੈ ਗਿਆ।
ਟਵਾਣਾ ਸਾਹਿਬ ਦੇਖੋ, ਸਾਰੀਆਂ ਐਸਡੀਐਮ ਸਾਹਿਬ ਦੀ ਪਰਮਿਸ਼ਨ ਸਾਡੇ ਕੋਲ ਆ, ਕੋਰਟ ਚੋਂ ਸਟੇ ਸਾਡੇ ਕੋਲੇ ਹੋ ਗਈ। ਪ੍ਰਸ਼ਾਸਨ ਨੇ ਸਾਨੂੰ ਕਹਿਤਾ ਵੀ ਸਟੇਜ ਲਾ ਜਾਓ, ਪ੍ਰਸ਼ਾਸਨ ਨੇ ਆ ਕੇ ਸਟੇਜ ਲਵਾਈ ਆ, ਸਾਰਾ ਕੁਝ ਹੋ ਗਿਆ। ਬੱਚੇ ਫਰੀਦਕੋਟ ਤੋਂ, ਲੁਧਿਆਣੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਟੀਮ ਐਂਟਰ ਕਰਾ ਚੁੱਕੇ ਨੇ। ਹੁਣ ਸਾਨੂੰ ਕਹੇ ਰੋਕੀ ਜਾ ਰਹੇ ਨੇ ਵੀ ਟੂਰਨਾਮੈਂਟ ਰੋਕ ਲਓ। SHO ਸਾਹਿਬ ਕਹਿੰਦੇ ਮੈਂ ਅੱਧੇ ਘੰਟੇ ਤੱਕ ਆ ਰਿਹਾ, ਮੈਂ ਆ ਕੇ ਗੱਲ ਕਰਦਾ। ਕੀ ਗੱਲ ਜੀ?
ਗੱਲ ਕਰੀ ਨਹੀਂ ਬਾਈ ਜੀ, ਸਾਡਾ ਲੇਟ ਹੋ ਰਿਹਾ, ਸਾਡੇ ਕੋਲ ਸਮਾਂ ਨਹੀਂ ਰਹਿਣਾ, ਤਿੰਨ ਦਿਨ ਮੈਚ ਹੋਣੇ ਨੇ, ਸਾਡਾ ਪ੍ਰਬੰਧ ਕਿੱਥੋਂ ਚੱਲੂ?
ਦੋ ਘੰਟੇ ਹੋ ਗਏ ਸਰ ਤਿਆਰੀਆਂ ਹੋਈਆਂ ਨੂੰ, ਸਾਰਾ ਕੁਝ ਤਿਆਰ ਆ, ਬੱਚੇ ਖੇਡਣ ਨੂੰ ਤਿਆਰ ਨੇ, ਸਾਰਾ ਪ੍ਰਬੰਧ ਤਿਆਰ ਆ। ਡੇਢ ਘੰਟਾ ਹੋ ਗਿਆ ਵੇਟ ਕਰਦੇ ਨੂੰ, ਅੱਧਾ ਘੰਟਾ ਹੋਰ ਕਿਹਾ ਸੀ, ਅੱਧਾ ਘੰਟਾ ਹੋਰ ਡੀਕ ਲੈਂਦੇ ਆ। ਨਹੀਂ ਇੱਥੋਂ ਇਹ ਸਾਰਾ ਕੁਝ ਇੱਕਣੇ ਜੀ ਮੈਂ ਭਾਦਸੋਂ ਰੋਡ ਜਾਮ ਕਰੂੰਗਾ। ਇੱਕ ਪਾਸੇ ਤਾਂ ਇਹ ਜਿਹੜੀ ਸਰਕਾਰ ਆ ਖੇਡਾਂ ਕਰਾਉਣ ਨੂੰ ਕਹਿ ਰਹੀ ਆ, ਆ ਖੇਡਾਂ ਹੀ ਹੋ ਰਹੀਆਂ ਨੇ। ਇਹ ਕੀ ਹੋ ਰਿਹਾ? ਇਹ ਕਿਹੜਾ ਨਸ਼ੇ ਹੋ ਰਹੇ ਨੇ? ਖੇਡਾਂ, ਛੋਟੇ ਛੋਟੇ ਜਵਾਕ ਨੇ, ਮੇਰਾ ਖਿਆਲ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਨੇ ਜਿਹੜੇ ਖੇਡਣ ਆਏ ਹੋਏ ਨੇ, ਫਰੀਦਕੋਟ ਤੋਂ ਵੀ ਆਏ ਹੋਏ ਨੇ ਜਵਾਕ ਖੇਡਣ। ਇਹ ਇਹ ਹੁਣ ਕਿੱਧਰ ਨੂੰ ਜਾਣਗੇ? ਹੈ ਪ੍ਰਸ਼ਾਸਨ ਨੇ ਲਵਾ ਰਿਹਾ, ਪ੍ਰਸ਼ਾਸਨ ਨੇ ਰੋਕੀ ਜਾ ਰਿਹਾ, ਸਾਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਤਾਂ ਅਸੀਂ ਉਹ ਫੁੱਦੂ ਆ। ਠੀਕ ਹੈ ਨਾ? ਸਟੇਜ ਲੱਗੀ ਆ, ਪ੍ਰਸ਼ਾਸਨ ਬੈਠਾ ਸੀ, ਮੌਜੂਦ ਸੀ। ਸਵੇਰੇ ਜਦੋਂ ਸਟੇਜ ਲੱਗੀ ਆ, ਭਾਦਸੋਂ ਥਾਣੇ ਦੇ ਮੁਲਾਜ਼ਮ ਬੈਠੇ ਸੀਗੇ, ਇਹਨਾਂ ਦੇ ਕਹਿਣ ਦੀ ਸਟੇਜ ਲੱਗੀ ਆ, ਸਾਰਾ ਕੁਝ ਲੱਗਿਆ, ਜੋ ਵੀ ਹੋਇਆ। ਇੱਕ ਦਿਨ ਪਹਿਲਾਂ ਅ, ਲਾਇਆ ਸੀਗਾ ਅਸੀਂ, ਪਰਮਿਸ਼ਨਾਂ ਸੀਗੀਆਂ ਟੂਰਨਾਮੈਂਟ ਕਰਾਉਣ ਦੀਆਂ, ਅਸੀਂ ਟੈਂਟ ਲਾਏ। ਰਾਤ ਨੂੰ ਸਾਡੇ ਪਿੰਡ ਦੇ ਸ਼ਰਾਰਤੀ ਅਨਸਰ ਦਾਰੂ ਪੀ ਕੇ ਸਾਡਾ ਟੈਂਟ ਪੱਟ ਕੇ ਲੈ ਗਏ, ਉਹਦੀ ਵੀ ਦਰਖਾਸਤ ਮੈਂ ਥਾਣੇ ਦਿੱਤੀ ਹੋਈ ਆ। ਇੱਕ ਚੇਅਰਮੈਨ ਆ ਮੌਜੂਦਾ ਦੀਪਾ ਰਾਮਗੜ੍ਹ, ਉਰੇ ਹਵਾਈ ਫਾਇਰ ਕਰੇ ਨੇ ਆ ਕੇ ਥਾਣੇ 'ਚ, ਇੱਥੇ ਗਰਾਊਂਡ ਦੇ ਵਿੱਚ। ਉਲਟਾ ਮੇਰਾ ਨਾਮ ਲਾਤਾ ਵੀ ਸਰਪੰਚ ਸਾਡੇ ਗੇਟ ਤੇ ਗੋਲੀਆਂ ਮਾਰ ਗਿਆ। ਉਹ ਵੀ ਪੁੱਛਿਆ ਜਾਵੇ, ਦਰਖਾਸਤ ਦਿੱਤੀ ਹੋਈ ਆ ਮੇਰੀ ਥਾਣੇ 'ਚ। ਉਹ ਉਰੇ ਬਾਏ ਨੇਮ ਦਰਖਾਸਤ ਆ।
ਨੇਮ ਦਿੱਤੀ ਹੈ ਦਰਖਾਸਤ ਤੁਸੀਂ?
ਉਰੇ ਦਾਰੂ ਪੀ ਕੇ ਆਉਂਦਾ ਜੀ ਉਹ ਚੇਅਰਮੈਨ, ਰਾਤ ਨੂੰ ਫਾਇਰ ਕਰਨ ਇੱਕ ਦਿਨ ਪਹਿਲਾਂ ਵੀ ਗਰਾਊਂਡ ਪਾ ਕੇ ਗਿਆ। ਮੈਂ ਲਿਖਤੀ 'ਚ ਦਿੱਤਾ ਵੀ ਇਹਦਾ ਅਸਲਾ ਚੈੱਕ ਕੀਤਾ ਜਾਵੇ, ਕੋਈ ਨਹੀਂ ਸੁਣਵਾਈ। ਖੇਡਾਂ ਕਰਾ ਰਹੇ ਆ, ਚੰਗੇ ਕੰਮ ਵੀ ਨਹੀਂ ਕਰਦੇ। ਮੌਜੂਦਾ ਮੇਰੀ ਸਾਰੀ ਪੰਚਾਇਤ ਮੇਰੇ ਕੋਲ ਖੜੀ ਆ, ਸਾਰਾ ਮੇਰਾ ਪਿੰਡ ਖੜਾ ਮੇਰੇ ਨਾਲ। ਜਾਂ ਤਾਂ ਅਸੀਂ ਮਰਾਂਗੇ ਜਾਂ ਅਸੀਂ ਟੂਰਨਾਮੈਂਟ ਕਰਾਵਾਂਗੇ। ਅਸੀਂ ਐਚਐਸ ਸਾਹਿਬ ਨੂੰ ਅੱਧਾ ਘੰਟੇ ਦਾ ਸਾਨੂੰ ਸਮਾਂ ਦਿੱਤਾ ਵੀ ਮੈਂ ਆ ਕੇ ਗੱਲ ਕਰਦਾ, ਨਹੀਂ ਇੱਕ ਆਰ ਪਾਰ ਦੀ ਲੜਾਈ ਹੋਊਗੀ ਪ੍ਰਸ਼ਾਸਨ ਨਾਲ।
ਜੀ, ਸੋ ਧਰਨਾ ਲਗਾਤਾ ਜੀ, ਕਹਿੰਦੇ ਟੂਰਨਾਮੈਂਟ ਨਹੀਂ ਹੋਣ ਦਿੱਤਾ ਜਾ ਰਿਹਾ, ਟੂਰਨਾਮੈਂਟ ਰੋਕਿਆ ਗਿਆ। SHO ਸਾਹਿਬ ਕਹਿੰਦੇ ਨੇ ਕਿ ਅੱਧੇ ਘੰਟੇ ਤੱਕ, ਦੋ ਘੰਟੇ ਤੱਕ ਇਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਆ ਕੇ ਗੱਲ ਕਰਦਾ ਹਾਂ। ਸੋ SHO ਸਾਹਿਬ ਕੀ ਕਹਿੰਦੇ ਨੇ ਇਸ ਮਸਲੇ ਤੇ, ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ। ਫਿਲਹਾਲ ਧਰਨਾ ਹੈ ਜਿਹੜਾ ਭਾਦਸੋਂ ਪਟਿਆਲਾ ਰੋਡ ਦੇ ਉੱਪਰ ਪਿੰਡ ਰਹਿਮਨ ਮਾਜਰੀ ਵਿਖੇ ਧਰਨਾ ਹੈ ਜਿਹੜਾ ਲੱਗਿਆ ਵਾ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ। SHO ਸਾਹਿਬ ਨਾਲ ਗੱਲ ਕਰਦੇ ਹਾਂ, ਕੀ ਆ ਸਾਰਾ ਕਾਰਨ, ਕਿਉਂ ਧਰਨਾ ਲੱਗਿਆ, ਕੀ ਕਾਰਨ ਆ, ਕੀ ਕਹਿੰਦੇ ਨੇ SHO ਸਾਹਿਬ, ਉਹਨਾਂ ਦੀ ਜ਼ਰੂਰ ਜਾਣਾਂਗੇ। SHO ਸਾਹਿਬ ਨਾਲ ਗੱਲ ਕਰਾਂਗੇ ਕਿਉਂ ਇਹ ਧਰਨਾ ਲੱਗਿਆ, ਇਹ ਕੀ ਆ ਕਾਰਨ। ਸਤਿ ਸ਼੍ਰੀ ਅਕਾਲ ਜੀ। ਸੋ SHO ਸਾਹਿਬ ਨਾਲ ਗੱਲ ਕਰਦੇ ਆ, ਉਹਨਾਂ ਦਾ ਨੰਬਰ ਦੇਖਦੇ ਆ ਜੇ ਮਿਲਦਾ ਏ। SHO ਪਾਸੋਂ ਉਹਨਾਂ ਨਾਲ ਗੱਲ ਕਰਦੇ ਆ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ, ਕਿਉਂ ਰੋਕਣਾ ਪਿਆ ਇਹਨਾਂ ਲੋਕਾਂ ਨੂੰ, ਉਹਨਾਂ ਗੱਲ ਜ਼ਰੂਰ ਗੱਲ ਕਰਾਂਗੇ SHO ਸਾਹਿਬ ਨਾਲ। SHO ਸਾਹਿਬ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ?
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ
ਫਿਲਹਾਲ SHO ਸਾਹਿਬ ਨੇ ਫੋਨ ਨਹੀਂ ਚੁੱਕਿਆ ਜੀ। ਜਦੋਂ ਵੀ ਫੋਨ ਚੁੱਕਦੇ ਨੇ, ਜਦੋਂ ਵੀ ਗੱਲ ਹੁੰਦੀ ਆ, ਜ਼ਰੂਰ ਜਾਣਿਆ ਜਾਊਗਾ ਕਿ ਕੀ ਕਾਰਨ ਆ ਟੂਰਨਾਮੈਂਟ ਰੋਕਣ ਦਾ, ਕਿਉਂਕਿ ਸਰਪੰਚ ਵੱਲੋਂ ਅਤੇ ਕਲੱਬ ਦੇ ਪ੍ਰਧਾਨ ਵੱਲੋਂ ਐਲੀਗੇਸ਼ਨ ਲਗਾਏ ਗਏ ਨੇ ਕਿ SHO ਸਾਹਿਬ ਟੂਰਨਾਮੈਂਟ ਨਹੀਂ ਹੋਣ ਦੇ ਰਹੇ। ਕਹਿ ਰਹੇ ਨੇ ਜੋ ਦੋ ਘੰਟੇ ਤੱਕ, ਡੇਢ ਵਜੇ ਮੈਂ ਆਉਂਗਾ, ਉਦੋਂ ਸਟਾਰਟ ਕਰਾਵਾਂਗੇ, ਹਾਲੇ ਤੁਸੀਂ ਟੂਰਨਾਮੈਂਟ ਸਟਾਰਟ ਨਾ ਕਰਿਓ। ਫਿਲਹਾਲ ਉਹਨਾਂ ਨੇ ਫੋਨ ਨਹੀਂ ਚੁੱਕਿਆ। ਜਦੋਂ ਫੋਨ ਚੁੱਕਦੇ ਨੇ, ਕੀ ਕਹਿੰਦੇ ਨੇ, ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।
ਇਹ ਜੀ ਵੈਸੇ ਇਹਨਾਂ ਦਾ ਆਪਸ 'ਚ ਖੇਡਾਂ ਦਾ ਖੇਡਾਂ ਸੰਬੰਧੀ ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ, ਇੱਕ ਸਾਬਕਾ ਸਰਪੰਚ ਹੈ, ਮੌਜੂਦਾ ਪੰਚਾਇਤ ਆ, ਉਹਦੇ ਗੱਲ।
ਜਿਹੜਾ ਇਹ ਆਰੋਪ ਲਾਏ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਸ਼ਹਿ ਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੇ, ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਆ, ਫਿਰ ਕਿਉਂ ਨਹੀਂ ਹੁੰਦੇ?
ਨਹੀਂ, ਪਹਿਲਾਂ ਰਿਗਾਰਡਿੰਗ ਜੀ ਇਹਨਾਂ ਦੇ ਅਹ, ਇਹਨਾਂ ਦੇ ਆਪਣਾ ਪਰਮਿਸ਼ਨ ਸੀ ਪਹਿਲਾਂ ਰਿਗਾਰਡਿੰਗ, ਇਹਨਾਂ ਪਹਿਲਾਂ ਪਰਮਿਸ਼ਨ ਲਈ ਹੋਈ ਆ ਪਾਰਟੀ ਨੇ, ਜਿਹੜੀ ਆ ਸਰਪੰਚ ਪਾਰਟੀ ਆ। ਹੁਣ ਫਿਲਹਾਲ ਸਾਨੂੰ ਲੜਾਈ ਦਾ ਖਤਰਾ ਕਰਕੇ ਅਸੀਂ ਪਰਮਿਸ਼ਨ ਕੈਂਸਲ ਦੀ, ਦੋਵਾਂ ਪਾਰਟੀਆਂ ਲੜਾਈ ਦਾ ਖਤਰਾ ਜ਼ਾਹਿਰ ਕਰਦੇ ਹੋਏ ਤੇ ਅਸੀਂ ਪਰਮਿਸ਼ਨ ਕੈਂਸਲ ਕਰਨ ਦੀ ਸਿਫਾਰਿਸ਼ ਭੇਜਣ ਲੱਗੇ ਹਾਂ।
ਨਹੀਂ, ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਹੈ, ਕਿਵੇਂ ਲੜਾਈ ਹੋਈ ਜਦ ਤੁਸੀਂ ਹੈਗੇ?
ਨਹੀਂ, ਅਸੀਂ ਖੜੇ ਹਾਂ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਤੋਂ ਪ੍ਰੀਵੈਂਟਿਵ ਐਕਸ਼ਨ ਲਏ ਹੋਏ ਨਾ ਇਹਨਾਂ ਦੇ ਖਿਲਾਫ, ਪਹਿਲੇ ਆਲਰੇਡੀ ਪ੍ਰੀਵੈਂਟਿਵ ਐਕਸ਼ਨ ਲਏ ਹੋਏ, ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਂਭਣਾ ਤਾਂ ਹੀ ਅਸੀਂ ਆ ਖੜੇ ਹਾਂ ਜੀ।
ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ, ਹਰਿਆਣਾ ਤੋਂ ਆਏ ਨੇ, ਕਈ ਦੂਰੋਂ ਆਏ ਨੇ, ਉਹਨਾਂ ਦਾ ਕੀ ਕਸੂਰ ਹੈ?
ਦੇਖੋ ਬ੍ਰਦਰ, ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ।
ਹੂੰ
ਲਾਅ ਐਂਡ ਆਰਡਰ ਦੇ ਸੰਬੰਧ 'ਚ ਅਸੀਂ ਤਾਂ ਹੀ ਬ- ਅਗਾਹ ਕਰਨ ਆਏ ਹਾਂ, ਤਾਂ ਹੀ ਰੋਕਣ ਆਏ ਹਾਂ।
ਫਿਰ ਪਰਮਿਸ਼ਨ ਕਿਉਂ ਦਿੱਤੀ ਐਸਡੀਐਮ ਸਾਹਿਬ ਜਾਂ ਡੀਐਸਪੀ ਸਾਹਿਬ ਨੇ ਜਦੋਂ ਲੈ ਆਉਂਦੇ?
ਨਹੀਂ, ਉਦੋਂ ਸਿਚੁਏਸ਼ਨ ਉੱਤੇ ਦੇਖੋ ਪਰਮਿਸ਼ਨ ਦਾ ਕੀ ਆ, ਮੇਰਾ ਕ੍ਰਾਈਟੀਰੀਆ ਪਰਮਿਸ਼ਨ ਦੇਣੀ ਉਹ ਐਸਡੀਐਮ ਸਾਹਿਬ ਦਾ ਜੀ, ਤੇ ਉਹਦਾ ਉਹਦਾ ਪ੍ਰੀਵਿਊ ਉਹਨਾਂ ਦੇ ਜਾਂਦਾ।
ਹੂੰ ਇਹ ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗੈਰਾ ਨੇ, ਇਹਨਾਂ ਕੋਈ ਪਰਮਿਸ਼ਨ ਹੈਗੀ ਆ?
ਕਿਹਨਾਂ ਦਾ ਖਲਨ ਬਾਰੇ?
ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ?
ਕਿਹਦੀ ਕਾਰਵਾਈ ਦੱਸੋ?
ਜਾਂ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰ ਲਈ ਦੂਜੇ?
ਹਾਂ, ਨਹੀਂ, ਮੈਂ ਜੋ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜਾਊਗਾ ਜੀ, ਜੋ ਵੀ ਹੈਗਾ ਚਾਹੇ ਸਾਡੇ ਲਿਖ ਕੇ ਜੋ ਵੀ ਹੈਗਾ ਔਰ ਔਨ ਰਿਕਾਰਡ, ਜਿਹੜੇ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਜੀ।
ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ, ਫਿਰ ਕੀ ਕਰਨਾ?
ਨਹੀਂ, ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਏ ਕਰਤਾ ਪ੍ਰੋਗਰਾਮ ਜੀ। ਫਿਰ ਫਿਲਹਾਲ ਅਸੀਂ ਆਪਦੇ ਵੱਲੋਂ ਜਿਹੜੀ ਰਿਪੋਰਟ ਭੇਜਾਂਗੇ, ਆਪਦੇ ਵੱਲੋਂ ਸਟੈਂਡ ਬਾਏ ਕਰਤਾ ਪ੍ਰੋਗਰਾਮ ਜੀ, ਹਜੇ ਨਹੀਂ ਕਰਨ ਦੇਣਾ ਜੀ।
ਜਿਹੜੇ ਕਹਿੰਦੇ ਵੀ ਜਗਦੀਪਾ ਰਾਮਗੜ੍ਹ ਦੀ ਸ਼ਹਿ ਤੇ, ਪੋਲੀਟੀਕਲ ਸ਼ਹਿ ਤੇ ਹੋ ਰਿਹਾ।
ਦੇਖੋ, ਫਿਲਹਾਲ ਕੋਈ ਸ਼ਹਿ ਨਹੀਂ ਸਾਡੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਜਿਹੜੀ ਵੀ ਹੈਗੀ ਆ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰ ਰਹੇ ਹਾਂ।
ਇਹ ਹੁਣ ਰੱਦ ਕਰਤਾ ਮੈਚ?
ਨਹੀਂ, ਮੈਚ ਰੱਦ ਨਹੀਂ, ਥੋੜ੍ਹਾ ਸਸਪੈਂਡ ਕੀਤਾ ਜੀ ਫਿਲਹਾਲ ਅੱਜ ਹੀ ਤੌਰ ਤੇ।
ਕਿੰਨੇ ਟਾਈਮ ਤੱਕ ਚਲਾਉਂਗੇ ਫਿਰ?
ਨਹੀਂ, ਚਲਾਉਣਾ ਨਹੀਂ ਹਜੇ ਤਾਂ ਫਿਲਹਾਲ, ਜਿਸ ਦਾ ਅਗਲੇ ਹੁਕਮ ਲੱਗਦਾ ਇਹ ਬੰਦ ਹੀ ਹੈ।